ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਜ਼ਾਦ ਗਰੁੱਪ ਸੀ ਜੋ ਤਰਨਤਾਰਨ ਸਾਹਿਬ, ਜਿਨ੍ਹਾਂ ਨੇ 40-42 ਸਰਪੰਚ ਵੀ ਬਣਾਏ ਤੇ 8 ਕਹਿੰਦੇ ਕੌਂਸਲਰ ਆ ਉਹਨਾਂ ਦੇ। ਤੇ ਠੀਕ ਆ, ਉਸ ਸਮੇਂ ਆਜ਼ਾਦ ਤੌਰ ਤੇ ਲੋਕ ਹੋਰ ਤਰ੍ਹਾਂ ਸੋਚਦੇ ਆ, ਜਦੋਂ ਕਿਸੇ ਧਿਰ ਵੱਲੋਂ ਕੋਈ ਬੰਦਾ ਆ ਜਾਂਦਾ, ਭਾਵੇਂ ਕਿੰਨਾ ਵੀ ਚੰਗਾ ਕੈਂਡੀਡੇਟ ਹੋਵੇ, ਫਿਰ ਉਹ ਪਾਰਟੀ ਦੇ ਜਿਹੜੇ ਵੀ ਮਾੜੇ ਕੰਮ ਨਾ ਲੱਗਦੇ ਆ, ਫਿਰ ਉਹ ਵੀ ਉਸ ਬੰਦੇ ਨੂੰ ਸਾਹਮਣਾ ਕਰਨਾ ਪੈਂਦਾ। ਤੇ ਸਾਰੀਆਂ ਗੱਲਾਂ ਕਰਕੇ ਬੜੇ ਵਧੀਆ ਵਧੀਆ ਅਕਾਲੀ ਬੰਦੇ ਵੀ ਹਾਰੇ ਆ, ਜ਼ਮਾਨਤਾਂ ਤੱਕ ਜ਼ਬਤ ਹੋਈਆਂ ਜਿਨ੍ਹਾਂ ਦੀ ਕਦੇ ਤੂਤੀ ਬੋਲਦੀ ਸੀ। ਤੇ ਉਹ ਆਜ਼ਾਦ ਗਰੁੱਪ ਆਪਣੇ ਉਹ ਸਰਪੰਚਾਂ ਨੂੰ ਤੇ ਹੋਰ ਇਦਾਂ ਦੀਆਂ ਗੱਲਾਂ ਬਾਤਾਂ ਸੋਚ ਕੇ, ਸੁਖਬੀਰ ਬਾਦਲ ਇਹ ਸੋਚ ਰਿਹਾ ਵੀ ਐਤਕੀ ਸੀਟ ਸਾਡੀ ਪੱਕੀ ਹੈ ਤੇ ਇੱਥੋਂ ਰਿਵਾਈਵ ਕਰਾਂਗੇ ਅਸੀਂ। ਠੀਕ ਆ, ਉਹ 40 ਸਰਪੰਚ ਬਣੇ ਆ ਉਹਨਾਂ ਦੇ ਮੰਨ ਲਓ, ਪਰ ਹੁਣ ਜੋ ਅਕਾਲੀ ਦਲ ਦੇ ਵੱਲੋਂ ਇਲੈਕਸ਼ਨ ਲੜ ਰਹੀ ਹੈ ਬੀਬੀ, ਤੇ ਅਕਾਲੀ ਦੇ ਦਲ ਦੇ ਜਿਹੜੇ ਲੋਕ ਨਾਰਾਜ਼ ਨੇ, ਉਸ ਚੀਜ਼ ਨੂੰ ਲੋਕ ਭੁੱਲ ਜਾਣਗੇ, ਬੇਅਦਬੀ ਨੂੰ ਭੁੱਲ ਜਾਣਗੇ, ਜਾਂ ਸਿੰਘਾਂ ਤੇ ਜੋ ਗੋਲੀਆਂ ਚੱਲੀਆਂ ਉਹ ਭੁੱਲ ਜਾਣਗੇ? ਤੇ ਇਹ ਸਾਰੀਆਂ ਗੱਲਾਂ ਵੀ ਹੁਣ ਉਹਨਾਂ ਨੂੰ ਜਵਾਬ ਦੇਣਾ ਪੈਣਾ। ਤੇ ਦੂਜੀ ਗੱਲ, ਅਕਾਲੀ ਦਲ ਦੀ ਇਹ ਹਾਲਤ ਕਿਉਂ ਹੋਈ ਹੈ? ਅਕਾਲੀ ਦਲ ਦੀ ਬੜੀ ਲੋੜ ਆ ਪੰਜਾਬ ਨੂੰ। ਪੰਥਕ ਪਾਰਟੀ ਹੈ, ਖੇਤਰੀ ਪਾਰਟੀ ਹੈ। ਕਿਸੇ ਵੀ ਸਟੇਟ ਦਾ ਭਲਾ ਓਨਾ ਚਿਰ ਨਹੀਂ ਹੋ ਸਕਦਾ ਜਿੰਨਾ ਚਿਰ ਉਹਨਾਂ ਦੀ ਆਪਦੀ ਕੋਈ ਖੇਤਰੀ ਪਾਰਟੀ ਨਹੀਂ ਹੁੰਦੀ। ਤੇ ਅਕਾਲੀ ਦਲ ਇਹ ਰੋਲ ਅਦਾ ਕਰਦਾ ਰਿਹਾ ਕੁਝ ਸਮਾਂ। ਜਦੋਂ ਦੇ ਸੁਖਬੀਰ ਬਾਦਲ ਦੇ ਹੱਥ 'ਚ ਗੇਮ ਆਈ ਹੈ, ਇਹਨੇ ਸਿੱਕੇ ਤੇ ਟੰਗ ਤੇ ਸਾਰੇ ਸਿਧਾਂਤ। ਪੰਥਕ ਪਾਰਟੀ ਤੋਂ ਪੰਜਾਬੀ ਪਾਰਟੀ ਬਣਾ ਲਿਆ। ਹੌਲੀ ਹੌਲੀ ਨਿਘਾਰ ਆਈ ਗਿਆ। ਜਿਹੜੇ ਚੰਗੇ ਬੰਦੇ ਸੀ, ਲੰਮੇ ਸਮੇਂ ਤੋਂ ਆਪਦੇ ਇਲਾਕੇ ਦੇ ਵਿੱਚ ਹੋਲਡ ਰੱਖਦੇ ਸੀ ਤੇ ਬੜੇ ਵਧੀਆ ਪਰਿਵਾਰ ਸੀ, ਤੇ ਉਹ ਸਾਰੇ ਬੰਦੇ ਇਹਨਾਂ ਨੇ ਖੂੰਜੇ ਲਾ ਤੇ, ਤੇ ਉਹਨਾਂ ਦੇ ਬਰਾਬਰ ਸ਼ਰੀਕ ਖੜ੍ਹੇ ਕਰਤੇ ਤੇ ਉਹਦਾ ਨੁਕਸਾਨ ਪਾਰਟੀ ਨੂੰ ਹੋਇਆ। ਚਲੋ ਉਹ ਤਾਂ ਹੋਇਆ ਹੀ। ਦੂਜਾ ਨੁਕਸਾਨ ਜੋ ਇਹਨਾਂ ਨੇ ਕੀਤਾ ਕਿ ਜਦੋਂ ਅਕਾਲੀ ਦਲ ਦੀ ਲਗਾਤਾਰ 10 ਸਾਲ ਸਰਕਾਰ ਰਹੀ, ਪਹਿਲਾਂ ਕਾਂਗਰਸ ਦੀ ਰਹੀ ਕੈਪਟਨ ਦੀ, ਤੇ ਇਹਨਾਂ ਨੇ ਕੀ ਕੀਤਾ, ਜਿਹੜੇ ਸਰਪੰਚ ਬਣਾਏ ਜਾਂ ਕੌਂਸਲਰ ਬਣਾਏ, ਸਾਰੇ ਉਹ ਬੰਦੇ ਬਣਾਏ ਜਿਹੜੇ ਪਹਿਲਾਂ ਕਾਂਗਰਸ ਵੱਲੋਂ ਬਣੇ ਤੇ ਅਕਾਲੀਆਂ ਨਾਲ ਉਦੋਂ ਵੀ ਧੱਕਾ ਹੋਇਆ ਜਿਹੜੇ ਕੋਰ ਵੋਟਰ ਸੀ। ਤੇ ਫੇਰ ਜਦੋਂ ਦੂਹਰੀ ਵਾਰੀ ਸਰਪੰਚ ਬਣਾਏ ਤੇ ਕਾਂਗਰਸ ਵੱਲੋਂ ਜਿਹੜੇ ਬੰਦੇ ਆਏ ਸੀ ਉਹਨਾਂ ਨੂੰ ਫੇਰ ਸਰਪੰਚ ਬਣਾਤਾ। ਪਹਿਲਾਂ ਉਹ ਉੱਧਰੋਂ ਸਰਪੰਚ ਬਣੇ, ਫੇਰ ਇੱਧਰੋਂ ਆ ਕੇ ਵੀ ਬਣ ਗਏ। ਤੇ ਜਿਹੜੇ ਇਹਨਾਂ ਦੇ ਕੋਰ ਬੰਦੇ ਸੀ, ਜਿਹੜੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਸੀ, ਉਹ ਵਿਚਾਰੇ ਫੇਰ ਰਹਿ ਗਏ। ਤੇ ਜਦੋਂ ਇਦਾਂ ਦੇ ਹਾਲਾਤ ਬਣ ਗਏ ਵੀ ਇਹ ਤਾਂ ਉਹੀ ਜਿਹੜੇ ਦਲ ਬਦਲੂ ਬੰਦਿਆਂ ਨੂੰ ਹੀ ਅੱਗੇ ਲਾ ਰਹੇ ਆ, ਤੇ ਉਹ ਹੌਲੀ ਹੌਲੀ ਜਿਹੜੇ ਕੋਰ ਵੋਟਰ ਸੀ ਉਹ ਪਿੱਛੇ।